33 ਦਿਨ ਜੇਲ੍ਹ ਵੀ ਲਾਏ ਜੀ।
ਅੱਛਾ।
ਇਸੇ ਲੱਤ ਟੁੱਟੀ ਤੋਂ ਬਾਅਦ ਉੱਥੇ ਵੀ ਮੈਂ ਫੌੜੀ ਲੈ ਕੇ ਜੇਲ੍ਹ 'ਚ ਰਿਹਾ ਵਾਂ। ਮੇਰੇ ਤੇ ਇਹਨਾਂ ਚੈਨੀ ਚੋਰੀ ਦਾ ਪਤਾ। ਆਪਾਂ ਤਾਂ ਇੱਕ ਆਮ ਬੰਦੇ ਆ ਵੀ ਇੱਕ ਦੇਸੀ ਲੈ ਕੇ ਬੰਦੇ ਆ, ਮੈਂ ਤਾਂ ਪ੍ਰਾਪਰਟੀ ਦਾ ਕੰਮ ਕਰਦਾ ਮਾੜਾ ਮੋਟਾ ਵੀ, ਉਹ ਵੀ ਇਹਨਾਂ ਮੇਰਾ ਖੋਹ ਲਿਆ। ਕਿਉਂਕਿ ਹੁਣ ਮੇਰੇ ਤੇ ਅਗਲਾ ਕਹਿੰਦਾ ਵੀ ਇਹਨੂੰ ਕੀ ਪਤਾ ਕਦੋਂ ਕੋਈ ਗੋਲੀ ਮਾਰ ਦੇ, ਕਦੋਂ ਕੁਛ ਕਰ ਦੇ। ਅਗਲਾ ਪੈਸੇ ਤਾਂ ਉਹਨੂੰ ਹੀ ਫੜਾਊਗਾ ਜਿਹਦੀ ਕੋਈ ਮਾੜੀ ਮੋਟੀ ਕੋਈ ਅਗਲਾ ਕਹੂਗਾ ਵੀ 4 ਦਿਨ ਜਿਉਂਦਾ ਰਹਿਣਾ। ਯਾਰ ਪਤਾ ਨਹੀਂ ਜਾਂਦੇ ਨੂੰ ਠੋਕ ਦੇਣੇ ਇੱਥੇ ਟਰੱਕ ਚੜਾ ਦੇਣ। ਤੇ ਜਦੋਂ ਮੇਰੀਆਂ ਲੱਤਾਂ ਤੋੜੀਆਂ ਆਹੀ ਜਿਹੜੇ ਹੁਣ ਪਰਚਿਆਂ ਦੇ ਵਿੱਚ ਜਿਨ੍ਹਾਂ ਦੇ ਖਾਤੇ 25 ਲੱਖ ਇੱਧਰ, 25 ਲੱਖ ਉੱਧਰ, ਸਾਰੀ ਜਨਤਾ ਜਿੰਨੀ ਲਗੜ ਬਗੜ ਹਸਪਤਾਲ 'ਚ ਆ ਗਈ। ਮੈਂ ਇਕੱਲਾ, ਮੈਨੂੰ ਚੱਕਣ ਵਾਲਾ ਨਹੀਂ ਬੰਦਾ ਲੱਭਦਾ। ਤੇ ਇਹਨਾਂ ਦੇ ਪਿੱਛੇ ਜਿਹੜੇ ਰਿਸ਼ਵਤਖੋਰਾਂ ਦੇ ਪਿੱਛੇ ਸਾਰਾ ਸ਼ਹਿਰ, ਜਿਹਦੇ ਨਾਲ ਰੱਬ ਖੜਾ ਨਾ, ਜੱਗ ਆਪੇ ਖੜ ਜਾਂਦਾ ਵਾ। ਦੇਖੋ, ਸਰਕਾਰੀ ਖਜ਼ਾਨਾ ਹੈ ਤੇ ਖਜ਼ਾਨਾ ਇਹਨਾਂ ਲੁੱਟਿਆ ਬਹੁਤ ਆ। 20-25 ਲੱਖ ਦਾ ਮੇਰੇ ਕਿੱਲਾ ਪੈਲੀ ਵੇਚੀ ਮੈਂ ਉਹ ਲਾਤਾ ਵਾ। ਜਿਵੇਂ ਇੱਕ ਟਰੱਕ ਪਲਟ ਜਾਂਦਾ ਨਾ ਕਿਸੇ ਦਾ, ਜਾਂ ਠੰਡਿਆਂ ਦਾ ਜਾਂ ਖਰਬੂਜਿਆਂ ਦਾ, ਉਹ ਸਾਰੇ ਚੱਕਣ ਮੈਨੂੰ ਚੱਕਣ ਪਏ ਨੇ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਉਹ ਸਰਕਾਰ ਨਾਲ ਨਹੀਂ ਮੇਰਾ ਰੌਲਾ, ਮੈਂ ਤਾਂ ਮੇਰਾ ਰੌਲਾ ਰਿਸ਼ਵਤਖੋਰਾਂ ਨਾਲ ਆ। ਕੋਈ ਸਰਕਾਰ ਦਾ ਵਿੱਚ ਕੋਈ ਹਿੱਸਾ ਪੱਤੀ ਹੋਵੇਗਾ, ਉਹਦੇ 'ਚ ਮੇਰਾ ਤਾਂ ਦੋਸ਼ ਨਹੀਂ। ਮੈਂ ਤਾਂ ਗੰਨਾ ਘਰਾੜੀ ਕੇ ਦੇਣਾ, ਉਹਦੇ 'ਚ ਕੀੜਾ ਮਕੌੜਾ ਦਾ ਹੁਣ ਪਤਾ ਨਹੀਂ ਕਿਹੜਾ ਬੈਠਾ। ਮੈਂ ਤਾਂ ਗੰਨੇ ਦੀ ਗੱਲ ਕਰਦਾ, ਮੈਂ ਕੀੜੇ ਮਕੌੜੇ ਦੀ ਗੱਲ ਹੀ ਨਹੀਂ ਕਰਦਾ। ਸੱਪ ਦਾ ਨਿਕਲਣਾ, ਗੜੋਏ, ਡੱਡੂ, ਕਈ ਕੁਝ ਨਿਕਲਣਾ। ਫੋਟੋ ਤੱਕ ਉੱਥੇ ਦੱਸੀ ਹੋਈ ਹੈ, ਫੋਟੋ ਤੱਕ ਇਹਨਾਂ ਭੇਜੀ ਹੋਈ ਆ ਵੀ ਆਹ ਬੰਦਾ ਆਵੇ, ਇਹਨੂੰ ਟਾਲੋ। ਇਹ ਜਨਤਾ ਦੀ ਜਿੱਤ ਆ, ਕੋਈ ਆਪਣੀ ਜਿੱਤ ਨਹੀਂ।
ਤੁਹਾਨੂੰ ਡਰ ਨਹੀਂ ਲੱਗਦਾ?
ਮੌਤੋਂ ਬੁਰਾ ਵਿਛੋੜਾ ਤੇ ਉਦੋਂ ਬੁਰੀ ਬਦਨਾਮੀ ਆ। ਹੁਣ ਜੇ ਮੈਂ ਪੂਛ ਚੱਡਿਆ ਹੀ ਲਵਾਂਗਾ, ਫਿਰ ਮੈਨੂੰ ਜਨਤਾ ਨਹੀਂ ਛੱਡਣਾ। ਭਲਵਾਨ ਚ ਹਿੰਮਤ ਕਿੰਨੀ ਕੁ ਆ ਵੀ ਅਸੀਂ ਖੜ ਜਾਈਏ ਤੇ ਭਲਵਾਨ ਪਹਿਲਾਂ ਹੀ ਮੋਕ ਮਾਰ ਜੇ। ਲੋਕੀ ਵੋਟਾਂ ਕਿਹਨੂੰ ਪਾਉਂਦੇ ਨੇ, ਉਹ ਕਿਹਨੂੰ ਜਿਤਾਉਂਦੇ, ਉਹ ਸ਼ਾਮਲ ਕਿਹੜੀ ਪਾਰਟੀ ਹੁੰਦਾ। ਜਨਤਾ ਵੀ ਇੱਕ ਐਡੀ ਦੁਖੀ ਹੋਈ ਵੀ ਨਾ, ਜਨਤਾ ਜਾਵੇ ਤੇ ਜਾਵੇ ਕਿੱਧਰ?
ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਦੋਸਤੋ, ਆਪਾਂ ਤੁਹਾਨੂੰ ਯਾਦ ਹੋਏਗਾ ਇੱਕ ਖਬਰ ਕੀਤੀ ਸੀ ਭਾਰਤਮਾਲਾ ਪ੍ਰੋਜੈਕਟ ਤੇ ਕਰੀਬ 3-4 ਮਹੀਨੇ ਪਹਿਲਾਂ, ਤੇ ਉਹਦੇ ਵਿੱਚ ਸਾਡੇ ਨਾਲ ਮਹਿਮਾਨ ਬਣੇ ਸੀ ਸਾਰਸ ਸਿੰਘ ਸੰਧੂ, ਜਿਨ੍ਹਾਂ ਨੇ ਇਸ ਮਾਮਲੇ ਦੀਆਂ ਪਰਤਾਂ ਜਿਹੜੀਆਂ ਉਹਨੂੰ ਖੋਲ੍ਹਣਾ ਸ਼ੁਰੂ ਕੀਤਾ ਸੀ। ਤੁਹਾਨੂੰ ਇੱਕ ਵਾਰ ਫੇਰ ਯਾਦ ਕਰਵਾ ਦਈਏ ਕਿ ਇਹ ਉਹ ਸ਼ਖਸ ਨੇ ਜਿਨ੍ਹਾਂ ਨੂੰ ਅਗਵਾ ਕਰਕੇ ਇਹਨਾਂ ਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ, ਇਹਨਾਂ ਤੇ ਦੋ ਝੂਠੇ ਪਰਚੇ ਪਾ ਦਿੱਤੇ ਗਏ, ਪਰ ਫਿਰ ਵੀ ਇਹਨੇ ਹਿੰਮਤ ਨਹੀਂ ਹਾਰੀ। ਇਹ ਇਹਨਾਂ ਨੂੰ 6 ਮਹੀਨੇ ਲੱਤਾਂ ਟੁੱਟਣ ਕਰਕੇ ਬੈੱਡ ਤੇ ਪੈਣਾ ਪਿਆ ਤੇ ਬੈੱਡ ਤੇ ਪਏ ਵੀ ਲਾਈਵ ਹੋ ਕੇ ਰੌਲਾ ਪਾਉਂਦੇ ਸੀ ਕਿ ਪਿੰਡ ਆਦਰਾਮਾਨ ਦੇ ਵਿੱਚ ਇੱਕ ਘਪਲਾ ਹੋਇਆ ਹੈ, ਸਰਕਾਰੀ ਜ਼ਮੀਨ ਨੂੰ ਜਿਹੜਾ ਨਿੱਜੀ ਦਿਖਾ ਕੇ ਉਹਨੂੰ ਉਹਦਾ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ ਸੀਗਾ, ਉਹ ਗਲਤ ਖਾਤਿਆਂ ਦੇ ਵਿੱਚ ਪਾਇਆ ਗਿਆ। ਇਹਨਾਂ ਨੇ ਤਾਂ ਨਾਮ ਤੱਕ ਵੀ ਲੈਣੇ ਸ਼ੁਰੂ ਕਰਤੇ ਸੀ ਕਿ ਪਿੰਡ ਕਿਸ਼ਨਪੁਰਾ ਕਲਾਂ ਦੀ ਇੱਕ ਔਰਤ ਹੈ ਜਿਹਦੇ ਨਾਂ ਤੇ ਜਿਹੜੇ ਪੈਸੇ ਪਾਏ ਗਏ, ਜਿਹਦੇ ਖਾਤੇ ਦੇ ਵਿੱਚ ਟਰਾਂਸਫਰ ਕੀਤੇ ਗਏ। ਪਰ ਉਦੋਂ ਬਹੁਤੇ ਲੋਕ ਇਹਨਾਂ ਦਾ ਮਜ਼ਾਕ ਉਡਾਉਂਦੇ ਸੀ ਤੇ ਇਹ ਕਹਿੰਦੇ ਸੀ ਕਿ ਇਹਦੀ ਗੱਲ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ, ਕਿਉਂਕਿ ਇਹ ਸ਼ਰਾਬ ਪੀ ਕੇ ਰੌਲਾ ਪਾਉਂਦਾ ਹੈ।
ਜਦ ਕਿ ਇਹਦੀ ਮਾਨਸਿਕ ਹਾਲਤ ਇਹੋ ਜਿਹੀ ਹੋ ਚੁੱਕੀ ਸੀ ਕਿ ਇਹ ਲੋਕਾਂ ਨੂੰ ਉੱਚੀ ਉੱਚੀ ਬੋਲ ਕੇ ਸੱਚ ਦੱਸਣਾ ਚਾਹੁੰਦਾ ਸੀ ਤੇ ਲੋਕ ਸੁਣਨ ਨੂੰ ਤਿਆਰ ਨਹੀਂ ਸੀ। ਤੇ ਅੱਜ ਉਹੀ ਲੋਕ ਇਹਦੇ ਤੇ ਵਿਸ਼ਵਾਸ ਕਰ ਰਹੇ, ਉਹਦਾ ਕਾਰਨ ਹੈ ਕਿ ਵਿਜੀਲੈਂਸ ਨੇ 12/8/2024 ਨੂੰ ਇੱਕ ਪਰਚਾ ਨੰਬਰ 19 ਦਰਜ ਕੀਤਾ ਹੈ, ਜਿਹਦੇ ਵਿੱਚ ਤਿੰਨ ਜਣਿਆਂ ਨੂੰ ਨਾਮਜ਼ਦ ਕੀਤਾ, ਜਿਹਦੇ ਵਿੱਚ ਨਵਦੀਪ ਸਿੰਘ ਪਟਵਾਰੀ, ਦਿਲਖੁਸ਼ ਕੁਮਾਰੀ ਵਾਸੀ ਕਿਸ਼ਨਪੁਰਾ ਕਲਾਂ ਤੇ ਗਗਨ ਵਾਸੀ ਪਿੰਡ ਰਸੂਲਪੁਰ, ਇਹਨਾਂ ਤਿੰਨਾਂ ਜਣਿਆਂ ਨੂੰ ਨਾਮਜ਼ਦ ਕੀਤਾ ਹੈ। ਤੇ ਨਾਲ ਉਹਨਾਂ ਨੇ ਆਪਸ਼ਨ ਖੁੱਲੀ ਰੱਖੀ ਹੈ ਕਿ ਜੇਕਰ ਹੋਰ ਵੀ ਅਧਿਕਾਰੀਆਂ ਕਰਮਚਾਰੀਆਂ ਦੀ ਇਹਦੇ ਵਿੱਚ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਉਹਦੇ ਵਿੱਚ ਸ਼ਾਮਲ ਕੀਤਾ ਜਾਏਗਾ। ਤੋ ਅੱਜ ਫੇਰ ਸਾਡੇ ਨਾਲ ਸਾਰਸ ਸਿੰਘ ਸੰਧੂ ਜੀ ਜੁੜੇ ਹੈ। ਸਭ ਤੋਂ ਪਹਿਲਾਂ ਤਾਂ ਸਾਰਸ ਜੀ, ਤੁਹਾਡਾ ਸਵਾਗਤ ਹੈ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਤੋਂ ਧੰਨਵਾਦ ਜੀ ਤੁਹਾਡਾ ਵੀ।
ਆ ਵੇਖੋ, ਇੱਕ ਬਹੁਤ ਵੱਡੀ ਜਿੱਤ ਹੈ ਤੁਹਾਡੇ ਲਈ, ਕਿਉਂਕਿ ਸੱਚ ਦੇ ਰਸਤੇ ਤੇ ਚੱਲਣਾ ਜਿਹੜਾ ਹੈਗਾ ਉਹ ਸੌਖਾ ਤਾਂ ਹੁੰਦਾ ਨਹੀਂਗਾ। ਤੇ ਤੁਹਾਡੇ ਲਈ ਤਾਂ ਸਾਰਿਆਂ ਨੇ ਦੇਖਿਆ ਕਿ ਤੁਹਾਨੂੰ ਤਾਂ ਬਹੁਤ ਹੀ ਔਖਾ ਹੋਣਾ ਪਿਆ ਇਸ ਰਸਤੇ ਤੇ, ਲੱਤਾਂ ਤੜਾਉਣੀਆਂ ਪਈਆਂ, ਪਰਚੇ ਪਵਾਏ ਝੂਠੇ, ਹਨਾ?
ਹਾਂਜੀ, ਜੇਲ੍ਹ ਵੀ ਜਾ ਕੇ ਆਏ ਮੈਂ।
ਕਿੰਨੇ ਦਿਨ?
32 33 ਦਿਨ ਜੇਲ੍ਹ ਵੀ ਲਾਏ ਜੀ।
ਅੱਛਾ।
ਇਸੇ ਲੱਤ ਟੁੱਟੀ ਤੋਂ ਬਾਅਦ ਉੱਥੇ ਵੀ ਮੈਂ ਫੌੜੀ ਲੈ ਕੇ ਜੇਲ੍ਹ 'ਚ ਰਿਹਾ ਵਾਂ।
ਉਹ ਪਰਚਾ ਜਦੋਂ ਦਰਜ ਹੋਇਆ, ਭੁੱਕੀ ਦਾ?
ਨਹੀਂ ਜੀ, ਮੇਰੇ ਤੇ ਇਹਨਾਂ ਚੈਨੀ ਚੋਰੀ ਦਾ ਪਤਾ।
ਚੈਨੀ ਚੋਰੀ ਦਾ?
ਚੈਨੀ ਚੋਰੀ ਦਾ।
ਅੱਛਾ, ਤੁਸੀਂ ਕਿੱਤੇ ਵਜੋਂ ਕੀ ਕੀ ਕੰਮ ਕੀ ਕਰਦੇ ਹੋ?
ਵੀ ਮੈਂ ਤਾਂ ਐਵੇਂ, ਆਪਾਂ ਤਾਂ ਇੱਕ ਆਮ ਬੰਦੇ ਆ ਵੀ ਇੱਕ ਦੇਸੀ ਲੈ ਕੇ ਬੰਦੇ ਆ, ਮੈਂ ਤਾਂ ਪ੍ਰਾਪਰਟੀ ਦਾ ਕੰਮ ਕਰਦਾ ਮਾੜਾ ਮੋਟਾ ਵੀ, ਉਹ ਵੀ ਇਹਨਾਂ ਮੇਰਾ ਖੋਹ ਲਿਆ। ਕਿਉਂਕਿ ਹੁਣ ਮੇਰੇ ਤੇ ਅਗਲਾ ਕਹਿੰਦਾ ਵੀ ਇਹਨੂੰ ਕੀ ਪਤਾ ਕਦੋਂ ਕੋਈ ਗੋਲੀ ਮਾਰ ਦੇ, ਕਦੋਂ ਕੁਛ ਕਰ ਦੇ। ਅਗਲਾ ਪੈਸੇ ਤਾਂ ਉਹਨੂੰ ਹੀ ਫੜਾਊਗਾ ਜਿਹਦੀ ਕੋਈ ਮਾੜੀ ਮੋਟੀ ਕੋਈ, ਅਗਲਾ ਕਹੂਗਾ ਵੀ 4 ਦਿਨ ਜਿਉਂਦਾ ਰਹਿਣਾ। ਮੇਰਾ ਪਤਾ ਨਹੀਂ ਜਾਂਦੇ ਨੂੰ ਠੋਕ ਦੇਣੇ ਤੇ ਟਰੱਕ ਚੜਾ ਦੇਣ। ਤੁਹਾਡੇ ਪਤਾ ਹੀ ਹੈ ਇਹਨਾਂ ਦੀਆਂ ਗੱਲਾਂ ਦਾ, ਕਿਹੜਾ ਭੁੱਲ ਆ ਕਿਸੇ ਨੂੰ। ਤੇ ਜਦੋਂ ਮੇਰੀਆਂ ਲੱਤਾਂ ਤੋੜੀਆਂ ਆਹੀ ਜਿਹੜੇ ਹੁਣ ਪਰਚਿਆਂ ਦੇ ਵਿੱਚ ਜਿਨ੍ਹਾਂ ਦੇ ਖਾਤੇ 25 ਲੱਖ ਇੱਧਰ, 25 ਲੱਖ ਉੱਧਰ, ਸਾਰੀ ਜਨਤਾ ਜਿੰਨੀ ਲਗੜ ਬਗੜ ਹਸਪਤਾਲ 'ਚ ਆ ਗਈ। ਮੈਂ ਇਕੱਲਾ, ਮੈਨੂੰ ਚੱਕਣ ਵਾਲਾ ਨਹੀਂ ਬੰਦਾ ਲੱਭਦਾ। ਤੇ ਇਹਨਾਂ ਦੇ ਪਿੱਛੇ ਜਿਹੜੇ ਰਿਸ਼ਵਤਖੋਰਾਂ ਦੇ ਪਿੱਛੇ ਸਾਰਾ ਸ਼ਹਿਰ, ਉਹੀ ਹੁਣ ਮੈਂ ਕਹਿ ਰਿਹਾ ਵਾਂ, ਇਹ ਤਾਂ ਜਿਹੜਾ ਮਸਲਾ ਹੈ, ਇਹ ਮਸਲਾ
ਮੈਂ ਤੁਹਾਡੇ ਤੋਂ ਉਹੀ ਪੁੱਛਣ ਲੱਗਿਆ ਸੀ ਵੀ ਜਿਸ ਤਰ੍ਹਾਂ ਇਹ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਹੈ, ਤਿੰਨ ਜਣਿਆਂ ਦਾ ਨਾਂ ਆਇਆ।
ਹਾਂਜੀ।
ਤੇ ਤੁਸੀਂ ਇਹਦੇ ਤੇ ਸੰਤੁਸ਼ਟ ਹੋ?
ਬਿਲਕੁਲ ਨਹੀਂ ਸੰਤੁਸ਼ਟ ਜੀ। ਇਹ ਤਾਂ ਇੱਕ ਮੇਰੀ ਐਪਲੀਕੇਸ਼ਨ ਆ ਵੀ 326 ਨੰਬਰ ਇੰਤਕਾਲ ਆ, ਜਿਹੜਾ 1 ਕਰੋੜ 1 ਲੱਖ ਵਾਲਾ ਮਸਲਾ ਕਿੱਥੇ ਆ ਤੇ ਜਿਹੜਾ 794 ਸੈਲ ਜਲਾਲਪੁਰ ਵਾਲਾ ਮਸਲਾ ਕਿੱਥੇ ਆ? ਤੇ ਜਿਹੜੀ ਚਲੋ ਇਹ ਗੱਲ ਕਰਦੇ ਆ ਹੁਣ ਸਤਨਾਮ ਮਠਾੜੂ 25 ਲੱਖ ਲੈ ਗਿਆ ਸੰਦੀਪ ਦੇ ਘਰੇ, ਸੰਦੀਪ ਨੇ ਗਾਂਹ ਦੇਤਾ, ਉਹਦੀ ਘਰ ਦਾ ਖਾਤਾ, ਇਹ ਸਾਰੀ ਨਾ ਇੱਕ ਚਾਲਬਾਜ਼ੀ ਬਣਾਈ ਆ ਸੰਦੀਪ ਮਠਾੜੂ ਨੇ। ਤਾਂ ਜਿਹੜਾ ਸੰਦੀਪ ਆ ਸੰਧੂ ਆ, ਉਹਨੇ ਤਾਂ ਨਵਦੀਪ ਪਟਵਾਰੀ ਨੂੰ ਥਾਰ ਲੈ ਕੇ ਦਿੱਤੀ ਆ।
ਉਹਦੀ ਭੂਆ ਦੀ ਪੈਲੀ ਦਾ ਪਤਾ ਨਹੀਂ 1 ਕਰੋੜ 1 ਲੱਖ ਉਹਨੇ ਖਾਤੇ ਪਾਇਆ ਵਾ। ਤੇ ਸਤਨਾਮ ਮਠਾੜੂ ਸੰਦੀਪ ਸੰਧੂ ਨੂੰ ਜਾਣਦਾ, ਜਾਣੀ ਕਿ ਪਟਵਾਰੀ ਨਾਲ ਤਾਂ ਸੰਦੀਪ ਸੰਧੂ ਦੀ ਸਿੱਧੀ ਗੱਲ ਆ।
ਸਿੱਧੀ ਗੱਲ ਹੈ ਵੀ ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਸੰਦੀਪ ਸੰਧੂ ਨੂੰ ਤਾਂ ਉਹ ਸਿੱਧਾ ਜਾਣਦਾ ਸੀਗਾ ਪਟਵਾਰੀ।
ਹੈਂ, ਥਾਰਾਂ ਤੱਕ ਲੈ ਕੇ ਦਿੱਤੀਆਂ ਉਹਨੇ, ਗਿਫਟ ਕੀਤੀਆਂ।
ਹਾਂ।
ਉਹ ਰੇੜਾਂ 9 ਕਰੋੜ ਦਾ ਘਟਾਲਾ ਹੋਇਆ ਵਾ, 9 ਕਰੋੜ ਦਾ, ਤੇ ਥਾਂ ਹੀ ਥਾਰਾਂ ਲੈ ਕੇ ਦਿੱਤੀਆਂ, 1 ਕਰੋੜ 1 ਲੱਖ ਨੇ ਆਪਦੀ ਮਾਂ ਦੇ ਖਾਤੇ ਪਾਇਆ।
ਹੂੰ ਹੂੰ
ਤੇ ਗਾਂਹ ਸਤਨਾਮ ਮਠਾੜੂ ਤੁਸੀਂ ਵੇਖੋ, ਮੇਰੇ ਹਿਸਾਬ 'ਚ ਅੱਜ ਕੱਲ੍ਹ ਪੜ੍ਹਿਆ ਲਿਖਿਆ ਪਰਿਵਾਰ ਹੈ ਉਹ ਸਤਨਾਮ ਮਠਾੜੂ ਦਾ। ਮੇਰੇ ਹਿਸਾਬ 'ਚ ਤੁਸੀਂ 10,000 ਰੁਪਇਆ ਅਕਾਊਂਟ 'ਚ ਨਹੀਂ ਕਿਸੇ ਦੇ ਪਾ ਸਕਦੇ ਅੱਜ ਕੱਲ੍ਹ, ਕਿਉਂਕਿ ਐਂਟਰੀ ਅਗਲਾ ਉਸੇ ਵੇਲੇ ਕੇਸ ਕਰ ਦਿੰਦਾ।
ਹੂੰ
ਨਾਲੇ ਸਰਕਾਰ ਨੇ ਐਂਟਰੀ ਬੰਦ ਕੀਤੀ ਵੀ ਇਹ 25 ਲੱਖ ਆਇਆ ਕਿੱਥੋਂ।
ਹੂੰ
ਮੈਨੂੰ ਇੰਨਾ ਚਿਰ ਖਾਤੇ ਹੋਇਆ, ਮੇਰੇ ਤਾਂ ਖਾਤੇ 'ਚ ਅੱਜ ਤੱਕ ਮੈਂ ਇੰਨੇ ਕੰਮ ਕੀਤੇ, ਮੇਰੇ ਤਾਂ ਖਾਤੇ 25 ਲੱਖ ਆਇਆ ਹੀ ਨਹੀਂ ਕਿਤੇ।
ਹੂੰ
ਕੌਣ ਪਾਉਂਦਾ 25 ਲੱਖ? ਫਿਰ ਤੁਸੀਂ ਐਫੀਡੇਵਿਟ ਲੈ ਰਹੇ ਜੀ ਉਹਨਾਂ ਤੋਂ ਵੀ ਐਫੀਡੇਵਿਟ ਦੇ ਦਾ। ਤੁਹਾਨੂੰ ਪਤਾ ਪੈਸਾ ਰਿਸ਼ਵਤ ਦਾ, ਰਿਸ਼ਵਤ ਦਾ ਪੈਸਾ ਮੁਲਾਜ਼ਮ ਨਹੀਂ ਫੜਦੇ ਹੁੰਦੇ, ਗਾਂਹ ਉਹਨਾਂ ਚੇਲੇ ਬਾਲ ਕੇ ਰੱਖੇ ਹੁੰਦੇ ਆ।
ਹੂੰ
ਉਹ ਚੇਲੇ ਬਾਲ ਕੇ ਇਹਦਾ ਹਜੇ ਹੋਰ ਹੁੰਦਾ, ਉਹਨਾਂ ਦਾ ਅਕਾਊਂਟ ਚੈੱਕ ਕੀਤਾ ਹਜੇ ਬਹੁਤ ਕੁਝ ਨਿਕਲੂਗਾ, ਬਹੁਤ ਕੁਝ ਨਿਕਲੂਗਾ।
ਹੂੰ। ਤੁਹਾਡੇ ਕਹਿਣ ਤੋਂ ਭਾਵ ਇਹ ਹੈ ਵੀ ਕਿ ਹਲੇ ਤਾਂ ਇਹ ਪਰਤ ਇੱਕ ਵਰਕਾ ਵੀ ਨਹੀਂ ਥੱਲਿਆ ਗਿਆ ਪੂਰਾ।
ਥੱਲਿਆ ਗਿਆ।
ਹਾਂ, ਵੀ ਇਹਦੀਆਂ ਤਾਂ ਬਹੁਤ ਸਾਰੀਆਂ ਪਰਤਾਂ ਹਲੇ ਹੋਰ ਆਉਣੀਆਂ ਬਾਕੀ ਹੈ। ਹੈਂ।
ਇਹ ਮੇਰੇ ਨਾਲ ਸਾਰੇ ਸ਼ਹਿਰ ਵਾਸੀ ਜਿਹੜੀ ਲਗੜ ਬਗੜ ਦੀ ਗੱਲ ਕਰਦਾ ਮੈਂ, ਜਿਹੜੇ ਵਧੀਆ ਬੰਦੇ ਨੇ ਮੇਰੇ ਨਾਲ ਖੜੇ ਆ, ਪਰ ਉਹ ਕਹਿੰਦੇ ਅਸੀਂ ਡਰਦੇ ਆ, ਅਸੀਂ ਤੇਰਾ ਲਾਇਕ ਵਾਲਾ ਬਟਨ ਡਰਦੇ ਨਹੀਂ ਨੱਪਦੇ ਵੀ ਸਾਨੂੰ ਕਿਸੇ ਕਹਿਣਗੇ ਵੀ ਸਾਨੂੰ ਨਾ ਫਸਾ ਦੇਣ। ਮੈਂ ਕਿਹਾ, ਕਹਿੰਦੇ ਤੇਰੀ ਲੱਤ ਤੋੜੀ ਆ, ਅਸੀਂ ਪਤਾ ਲੈਣ ਨਹੀਂ ਆਉਣਾ। ਮੈਂ ਕਿਹਾ ਯਾਰ ਕੋਈ ਪਤੇ ਲੈਣ ਦੀ ਲੋੜ ਨਹੀਂ, ਜਿਹਦੇ ਨਾਲ ਰੱਬ ਖੜਾ ਨਾ, ਜੱਗ ਆਪੇ ਖੜ ਜਾਂਦਾ ਵਾ, ਸਿੱਧੀ ਗੱਲ ਆ।
ਜੱਗ ਆਪੇ ਖੜ ਜਾਂਦਾ। ਬਿਲਕੁਲ ਬਿਲਕੁਲ ਬਿਲਕੁਲ। ਸਰ ਜੀ, ਮੈਂ ਤੁਹਾਡੇ ਨਾਲ ਪਿਛਲੇ ਕਾਫੀ ਸਮੇਂ ਤੋਂ ਜੁੜਿਆ ਹੋਇਆ ਤੇ ਮੈਂ ਤੁਹਾਡੀਆਂ ਤਕਰੀਬਨ ਉਹ ਸਾਰੀਆਂ ਪੋਸਟਾਂ ਲਾਈਕ ਵੀ ਕਰਦਾ ਰਿਹਾ, ਕਿਉਂਕਿ ਮੈਂ ਖੁਦ ਪੀੜਤ ਰਿਹਾ ਇਹਨਾਂ ਚੀਜ਼ਾਂ ਤੋਂ ਤੇ ਮੈਨੂੰ ਪਤਾ ਸੀਗਾ ਜੋ ਤੁਸੀਂ ਦਰਦ ਬਿਆਨ ਕਰ ਰਹੇ ਹੋ ਵੀ ਉਹ ਸੱਚੀ ਗੱਲ ਹੈ।
ਹਾਂਜੀ
ਸੋ ਪਰ ਬਹੁਤੇ ਲੋਕ ਹੈ ਜਿਹੜੇ ਉਹ ਇਸ ਗੱਲ ਤੋਂ ਕੰਨੀ ਕਤਰਾਉਂਦੇ ਰਹੇ ਕਿ ਕਿਉਂਕਿ ਸਰਕਾਰ ਨਾਲ ਕੋਈ ਵੀ ਵਿਗਾੜਨਾ ਨਹੀਂ ਚਾਹੁੰਦਾ ਹੁੰਦਾ ਛੇਤੀ ਕਿਤੇ, ਹਨਾ।
ਹਾਂਜੀ।
ਹਾਂ, ਤੇ ਹੁਣ ਜਿਹੜਾ ਹੈਗਾ ਤੁਹਾਨੂੰ ਅੱਗੇ ਕੀ ਸੰਭਾਵਨਾਵਾਂ ਲੱਗਦੀਆਂ ਇਸ ਕੇਸ ਦੀਆਂ ਕਿ ਵੀ ਇਹ ਜਿਹੜਾ ਤੁਸੀਂ ਜਿਹੜਾ ਤੁਹਾਡੇ ਕੋਲ ਉਹ ਜਿਹੜੇ ਸਾਰੇ ਸਬੂਤ ਹੈਗੇ ਆ ਵੀ ਕੀ ਉਹ ਤੁਸੀਂ ਡਾਇਰੈਕਟ ਵਿਜੀਲੈਂਸ ਨੂੰ ਦੇ ਕੇ, ਕਿਉਂਕਿ ਇਹ ਪਰਚੇ ਨੂੰ ਵੇਖ ਕੇ ਤਾਂ ਇਹ ਲੱਗਦਾ ਹੈ ਕਿ ਇਹ ਅਫਸਰਾਂ ਦੇ ਬਿਆਨਾਂ ਤੇ ਜਾਂ ਉਹਨਾਂ ਨੂੰ ਸੱਚ ਮੰਨ ਕੇ ਇੱਕ ਤਰ੍ਹਾਂ ਦੇ ਨਾਲ ਇਹਨਾਂ ਬੰਦਿਆਂ ਨੂੰ ਵਿਕਟਮ ਮੰਨ ਲਿਆ ਗਿਆ, ਤੇ ਅਸਲ ਦੇ ਵਿੱਚ ਸੱਚ ਕੀ ਹੈ ਹਲੇ ਉਹ ਤਾਂ ਸੱਚ ਆਉਣਾ ਬਾਹਰ ਮੈਨੂੰ ਲੱਗਦਾ ਬਾਕੀ ਹੈ।
ਵੇਖੋ, ਸੱਚ ਤਾਂ ਜਿਹੜਾ ਨਾ ਤੁਸੀਂ ਕਹਿੰਦੇ ਵੀ ਸੱਚ ਤਾਂ ਇਹ ਆ ਵੀ ਜਿਹੜੀ ਇੱਥੋਂ ਦੀ ਵਿਜੀਲੈਂਸ ਆ ਪੰਜਾਬ ਦੀ, ਜਾਂ ਆਪਣੇ SSP ਸਾਹਿਬ ਗੁਰਮੀਤ ਸਿੰਘ ਨੇ ਜਾਂ ਕੋਈ ਚੰਡੀਗੜ੍ਹ ਵਾਲੇ, ਉਹ ਚਲੋ ਕੁਛ ਨਾ ਇਹਨਾਂ ਦਾ ਦਬਦਬਾ ਹੈਗਾ ਵਾ। ਜਿਹੜਾ ਬਲਜੀਤ ਪਟਵਾਰੀ ਨਾ, ਉਹਦੇ ਹੱਥ ਜਾਣੀ ਕਿ ਬੜੇ ਡੂੰਘੇ ਪੈਂਦੇ ਤੇ ਪੈਂਦੇ ਪੈਸੇ ਨਾਲ। ਵੇਖੋ, ਸਰਕਾਰੀ ਖਜ਼ਾਨਾ ਹੈ ਤੇ ਖਜ਼ਾਨਾ ਇਹਨਾਂ ਲੁੱਟਿਆ ਬਹੁਤ ਆ, ਐਵੇਂ ਜਿਹੜੀ ਗੱਲ ਆ ਉਹ ਪੈਸਾ ਦੇਈ ਜਾਂਦੇ ਨੇ। ਮੇਰਾ ਘੱਟੋ ਘੱਟ ਬਾਹਲਾ ਨਹੀਂ ਕਹਿੰਦਾ, ਮੇਰਾ 50-60 ਲੱਖ ਹੈ, ਮੈਨੂੰ ਨਹੀਂ ਪਤਾ ਮੇਰਾ ਕਰੋੜ ਲੱਗ ਗਿਆ। ਮੇਰਾ ਆਪਦਾ ਇੰਨੇ ਪੈਸੇ ਮੈਨੂੰ ਵੀ 20-25 ਲੱਖ ਦਾ ਮੇਰੇ ਕਿੱਲਾ ਪੈਲੀ ਵੇਚੀ ਮੈਂ ਉਹ ਲਾਤਾ ਵਾ।
ਅੱਛਾ ਜੀ।
ਸਿੱਧੀ ਗੱਲ ਤੇ ਮੇਰੇ ਜਿੰਨੇ ਕੋਈ ਬਿਆਨੇ ਮਾਰ ਕੇ ਲੈ ਗਿਆ, ਕੋਈ ਰਜਿਸਟਰੀ ਗਲਤ ਕਰਾ ਗਿਆ, ਜਦੋਂ ਮੈਨੂੰ ਲੱਤਾਂ ਤੋੜਦੀਆਂ, ਉਹ ਸਾਰਿਆਂ ਨੇ ਕਹਿਦਾ ਵੀ ਜਿਵੇਂ ਇੱਕ ਟਰੱਕ ਪਲਟ ਜਾਂਦਾ ਨਾ ਕਿਸੇ ਦਾ ਜਾਂ ਠੰਡਿਆਂ ਦਾ ਜਾਂ ਖਰਬੂਜਿਆਂ ਦਾ, ਉਹ ਸਾਰੇ ਚੱਕਣ ਮੈਨੂੰ ਹੀ ਚੱਕਣ ਪਏ ਨੇ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਨੇ ਨਾ ਇੱਕ ਸ਼ਟਰਾਂ 'ਚ ਕਾਪੇ ਮਰਵਾਤੇ ਸਾਡੇ ਗੁਆਂਢੀਆਂ ਤੋਂ ਹੀ, ਤੇ ਕਰਵਾ ਕੇ ਤੇ SSP 'ਚ ਦਰਖਾਸਤ ਦੇ ਦਿੱਤੀ।
ਹੂੰ
ਵੀ ਮਤਲਬ ਆ ਮੇਰੀ ਕੋਈ ਸਰਕਾਰ ਨਾਲ ਨਹੀਂ, ਮੈਂ ਕਹਿੰਦਾ ਮੈਂ ਬਿਲਕੁਲ ਸਰਕਾਰ ਨਾਲ ਨਹੀਂ ਮੇਰਾ ਰੌਲਾ, ਮੈਂ ਤਾਂ ਮੇਰਾ ਰੌਲਾ ਰਿਸ਼ਵਤ ਖੋਰਾਂ ਨਾਲ ਆ। ਹੁਣ ਜੇ ਮੈਨੂੰ ਹੁਣ ਕੋਈ ਸਰਕਾਰ ਦਾ ਵਿੱਚ ਕੋਈ ਹਿੱਸਾ ਪੱਤੀ ਹੋਵੇਗਾ, ਉਹਦੇ ਮੇਰਾ ਤਾਂ ਦੋਸ਼ ਨਹੀਂ।
ਹੂੰ
ਮੈਂ ਤਾਂ ਗੰਨਾ ਘਰਾੜੀ 'ਚ ਦੇਣਾ, ਉਹਦੇ 'ਚ ਕੀੜਾ ਮਕੌੜਾ ਤਾਂ ਹੁਣ ਪਤਾ ਨਹੀਂ ਕਿਹੜਾ ਬੈਠਾ।
ਹੂੰ ਹੂੰ।
ਮੈਂ ਤਾਂ ਗੰਨੇ ਦੀ ਗੱਲ ਕਰਦਾ, ਮੈਂ ਕੀੜੇ ਮਕੌੜੇ ਦੀ ਗੱਲ ਹੀ ਨਹੀਂ ਕਰਦਾ।
ਵੈਰੀ ਗੁੱਡ। ਸਾਰਸ ਜੀ ਦੀ ਗੱਲ ਬੜੀ ਡੂੰਘੀ ਹੈ ਕਿ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜ ਰਹੇ ਹੈ, ਉਹਦੇ ਵਿੱਚ ਕੌਣ-ਕੌਣ ਸ਼ਾਮਲ ਹੈ ਇਹ ਉਹਨਾਂ ਦੀ ਸਿਰਦਰਦੀ ਨਹੀਂ ਹੈਗੀ। ਉਹਨਾਂ ਦੀ ਲੜਾਈ ਹੈ ਜਿਹੜੀ ਸਰਕਾਰ ਨਾਲ ਨਹੀਂ ਹੈ। ਜੇ ਸਰਕਾਰ ਸਮਝਦੀ ਹੈ ਕਿ ਅਸੀਂ ਪਾਕ ਸਾਫ਼ ਹੈ ਅਸੀਂ, ਤਾਂ ਫਿਰ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਜਿਸ ਤਰ੍ਹਾਂ ਮੈਂ ਪਿਛਲੇ ਸਮੇਂ 'ਚ ਵੀ ਸਵਾਲ ਉਠਾਉਂਦਾ ਆ ਰਿਹਾ, ਸਿਵਲ ਹਸਪਤਾਲ ਮੋਗਾ ਦਾ ਉੱਥੇ ਕਿੱਡੀ ਵੱਡੀ ਜਿਹੜੀ ਹੈਗੀ ਹੈ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਕਿਸੇ ਸ਼ਹਿਰ ਵਾਸੀ ਨੇ ਉਸ ਮਸਲੇ ਨੂੰ ਉਜਾਗਰ ਕਰਨ ਦੀ ਜਾਂ ਕਹਿ ਲਓ ਕਿ ਵੀ ਅੱਗੇ ਵਧਾਉਣ ਦੀ ਗੱਲ ਨਹੀਂ ਕੀਤੀ। ਸੋ ਇਹ ਸਾਡੀ ਗੈਰ ਜ਼ਿੰਮੇਵਾਰੀ ਹੈ ਜਿਹੜੀ ਉਹ ਕਰਪਸ਼ਨ ਨੂੰ ਜਨਮ ਦਿੰਦੀ ਹੈ। ਔਰ ਸਾਰਜ ਸਿੰਘ ਜੀ ਦੀ ਲੜਾਈ ਹੈ ਜਿਹੜੀ ਉਹ ਬੜੀ ਜੈਨੂਇਨ ਹੈ, ਕਰਪਸ਼ਨ ਦੇ ਖਿਲਾਫ ਹੈ। ਤੇ ਹੁਣ ਸਾਰਜ ਜੀ ਅੱਗੇ ਤੁਸੀਂ ਕੀ ਕਰੋਗੇ ਇਹਦੇ ਵਿੱਚ? ਕਿਉਂਕਿ ਵਿਜੀਲੈਂਸ ਨੇ ਤਾਂ ਸਿਰਫ ਅਫਸਰਾਂ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ, ਠੀਕ ਹੈ ਨਾ? ਤੇ ਤੁਸੀਂ ਇਹਦੇ ਵਿੱਚ ਅੱਗੇ ਸਹੀ ਇਹਦਾ ਜਾਣੀ ਦੀ ਸਹੀ ਰੂਪ, ਕਿਉਂਕਿ ਇਹ ਤਾਂ ਸਿਰਫ ਭਾਰਤਮਾਲਾ ਪ੍ਰੋਜੈਕਟ ਦੀ ਗੱਲ ਹੋ ਰਹੀ ਹੈ ਨਾ, ਤੇ NH 71 ਦਾ ਵੀ ਤੁਸੀਂ ਰੌਲਾ ਪਾਉਂਦਾ ਆ ਰਹੇ ਹੋ ਜਿਹੜਾ 2015 ਤੋਂ ਬਣਿਆ ਹੋਇਆ ਰੋਡ, ਠੀਕ ਹੈ ਨਾ, 10 ਸਾਲ ਹੋ ਚੱਲੇ ਹੈ, ਉਹਦੀ ਜਿਹੜੀ ਤੁਹਾਡੀਆਂ ਸ਼ਿਕਾਇਤਾਂ ਜਾਂ ਹੋਰ ਹੈ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਾਂ ਕਹਿ ਲਓ ਕਿ ਉਹਨਾਂ ਦੀ ਪ੍ਰੋਪਰ ਜਾਂਚ ਨਹੀਂ ਕੀਤੀ ਗਈ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਲੱਗਦਾ ਹੈ ਕਿ ਉਹਦੇ ਚੋਂ ਵੀ ਇਸ ਤਰ੍ਹਾਂ ਦੇ ਸੱਪ ਨਿਕਲਣਗੇ ਫਿਰ?
ਹੁਣ ਦੇਖੋ ਸੱਪ ਦਾ ਨਿਕਲਣਾ, ਗੜੋਏ ਡੱਡੂ ਕਈ ਕੁਝ ਨਿਕਲਣਾ।
ਹਾਂ ਹਾਂ।
ਉਹ ਤਾਂ ਜਿਵੇਂ ਨਾ ਵੀ ਜਿਵੇਂ ਪਾਣੀ ਆਉਂਦਾ ਕਈ ਚੂਹੇ ਭੱਜਣਗੇ।
ਹੂੰ
ਉਹ ਜਿਹੜੀ ਗੱਲ ਤੁਸੀਂ ਕਹਿ ਰਹੇ ਨਾ, ਇੱਕ ਨਾ ਮੈਂ ਨਾ ਮੇਰੀ ਇਹ ਮੈਂ ਐਡੀ ਨਾ ਮੈਨੂੰ ਪੜ੍ਹਾਈ ਦਾ ਬਹੁਤ ਘੱਟ ਨੌਲੇਜ ਆ, ਸਿੱਧੀ ਗੱਲ ਆ, ਕਿਉਂਕਿ ਮੈਂ ਲਿਖ ਕੇ ਨਹੀਂ ਪਾਉਂਦਾ, ਮੈਂ ਵੀਡੀਓ ਹਮੇਸ਼ਾ ਬੋਲ ਕੇ ਪਾਉਣਾ, ਕਿਉਂਕਿ ਮੈਨੂੰ ਲਿਖਣਾ ਨਹੀਂ ਆਉਂਦਾ, ਮੈਂ ਲਿਖਦਾ ਮੈਂ ਅੱਖਰ ਉੱਖਰ ਵਾਧਾ ਘਾਟਾ।
ਹੂੰ ਹੂੰ। ਬੋਲ ਕੇ। ਹੂੰ
ਉਹ ਜਿਹੜੀ ਤੁਸੀਂ ਗੱਲ ਕਹਿੰਦੇ ਜੇ ਨਾ ਵੀ ਉਹ ਆਪਾਂ 2020 ਤੋਂ ਲੱਗਾ ਹੋਇਆ ਮੈਂ, ਉਹ ਇਹਨਾਂ ਨੇ ਕੁਛ ਤਾਂ ਇਨਕੁਆਰੀਆਂ ਨਕੂਰੀਆਂ ਬਦਲਾ ਲਈਆਂ ਪਿਛਲੀ ਸਰਕਾਰ ਜਾਂ ਹੁਣ ਜਾਂ ਕਿਵੇਂ, ਉਹ ਕੁੱਲ ਮਿਲਾ ਕੇ ਜਿਹੜੀ ਇਨਕੁਆਰੀ ਗਈ ਇਹਨਾਂ ਦੇ ਖਿਲਾਫ ਚਲੀ ਗਈ ਆ, ਉਹ ਚਲੀ ਗਈ ਆ ਚੰਡੀਗੜ੍ਹ।
ਹੂੰ ਹੂੰ। ਚੰਡੀਗੜ੍ਹ।
ਕਿਉਂਕਿ ਮੈਂ ਹੁਣ ਇੱਕ ਰਿਟਾਇਰਮੈਂਟ ਪਟਵਾਰੀ ਨਾਲ ਰੱਖਦਾ ਵਾਂ ਆਪਦੇ ਬਿਲਕੁਲ।
ਹੂੰ ਹੂੰ।
ਚਲੋ ਹਜੇ ਉਹਨੇ ਕੁਛ ਨਹੀਂ ਕੀਤਾ ਜੋ ਮੇਰੀਆਂ ਐਪਲੀਕੇਸ਼ਨਾਂ ਦੇ, ਪਰ ਇੰਨਾ ਹੈਗਾ ਵੀ ਮੈਨੂੰ ਉਹ ਹਿੰਮਤ ਬਹੁਤ ਦਿੰਦਾ ਵਾ ਵੀ ਚੱਲ ਆਪਾਂ ਵੀ ਘੱਟੋ ਘੱਟ ਵੀ ਮੇਰੇ ਹਿਸਾਬ 'ਚ ਮਹੀਨੇ ਦੇ ਵਿੱਚ ਮੈਂ ਘੱਟੋ ਘੱਟ ਨਹੀਂ 15 ਗੇੜੇ ਮੈਂ ਮਾਰਤੇ ਆ ਫਿਰੋਜ਼ਪੁਰ ਤੇ 15 ਗੇੜੇ ਮੈਂ ਮਾਰਤੇ ਆ ਚੰਡੀਗੜ੍ਹ।
ਚੰਡੀਗੜ੍ਹ, ਚੰਡੀਗੜ੍ਹ।
ਤੇ ਮੈਨੂੰ ਕੱਲਾ ਕੱਲਾ ਉੱਥੇ ਬੰਦਾ ਜਾਣਦਾ ਵਾ, ਪਰ ਇਹ ਉੱਥੇ ਤੱਕ ਮੇਰਾ ਸ਼ਕਲ ਤੱਕ ਉੱਥੇ ਦੱਸੀ ਹੋਈ ਹੈ, ਫੋਟੋ ਤੱਕ ਇਹਨਾਂ ਭੇਜੀ ਹੋਈ ਆ ਵੀ ਆਹ ਬੰਦਾ ਆਵੇ ਇਹਨੂੰ ਟਾਲੋ, ਕਿਉਂਕਿ ਬਲਜੀਤ ਪਟਵਾਰੀ ਦਾ ਆਪਦੀ ਸਕਰੀਨ ਤੇ ਫੋਟੋ ਵੀ ਨਹੀਂ ਲਾਉਂਦਾ। ਤੁਸੀਂ ਵੇਖ ਲਿਆ ਲਾ ਕੇ ਕਿਤੇ ਵੇਖੋ ਫੋਟੋ ਹੈਗੀ।
ਨਹੀਂ।
ਤੇ ਮੇਰੇ ਤਾਂ ਮੈਂ ਤਾਂ ਕਦੀ ਆਪਣੇ 'ਚ ਕੋਈ ਕਿਸੇ ਮੈਂ ਇਹ ਜਨਤਾ ਦੀ ਜਿੱਤ ਆ, ਕੋਈ ਆਪਣੀ ਜਿੱਤ ਨਹੀਂ, ਪਰ ਆਪਣੀ ਕਿਸੇ ਰੇਹੜੀ ਫੜੀ ਵਾਲੇ ਨਾਲ ਰੌਲਾ, ਕਿਸੇ ਦਿਹਾੜੀਦਾਰ ਨਾਲ ਰੌਲਾ, ਕਿਸੇ ਦਾ ਪਲਾਟ ਮੈਂ ਨੱਪਿਆ, ਕਿਸੇ ਦਾ ਬਿਆਨਾ ਮਾਰਿਆ, ਇਹ ਰੌਲੇ ਨਹੀਂ। ਮੈਂ ਤਾਂ ਪਿੱਟਦਾ ਆਉਣਾ ਵੀ ਇਹ ਕਰਪਸ਼ਨ ਫੜਨ ਵਾਲੇ ਉੱਥੇ ਦੋ ਚਾਰ ਬੰਦੇ ਰੱਖੇ ਆ, ਇੱਕ ਲక్ష్ਮਣ ਕਤੂਰੀਆ, ਉਹਦੀ ਮੋਟਰ ਤੇ ਇੰਨੀ ਜਿਹੀ ਕੁੱਟਿਆ, ਉਹ ਵੀ ਉਹਦੇ ਖਾਤੇ 'ਚ ਵੀ ਬਹੁਤ ਰਿਸ਼ਵਤ ਜਾਂਦੀ ਆ। ਰਿਸ਼ਵਤ ਖਾਤਿਆਂ, ਰਿਸ਼ਵਤ ਬੜੀ ਮੋਟੀ ਸਰ, ਰਿਸ਼ਵਤ ਜਿਹੜੀ ਆ ਮੰਨ ਕੇ ਚੱਲੋ ਆਪਣੇ ਘਰੇ ਕੋਈ 2-4 ਕਰੋੜ 5 ਕਰੋੜ ਰੁਪਈਆ ਜੇ ਆਪਾਂ ਤਾਂ ਇਹ ਨੀਂਦ ਨਹੀਂ ਆਉਣੀ।
ਹੂੰ।
ਉਹ ਸਾਂਭਣੀ ਕਿਵੇਂ ਆ? ਉਹ ਸਾਂਭਣ ਲਈ ਉਹ ਲక్ష్ਮਣ ਜਿਹੜਾ ਵਾ ਉਹ ਮੁੱਜਨੀ ਮੋਟਰ ਤੇ ਜਾ ਕੇ ਵੀ ਲੱਤਾਂ ਤੋੜੀਆਂ ਤੇ ਜਾਂ ਜਿਵੇਂ ਸਤਨਾਮ ਮਠਾੜੂ ਆ। ਇਹ ਸਿਰਫ ਇਹਨਾਂ ਦਾ ਮਤਲਬ ਇਹ ਆ ਵੀ ਉਹਨੂੰ ਕਿਵੇਂ ਕਰਕੇ ਉੱਥੋਂ ਉਹਦੇ ਖਾਤੇ ਪਾ ਦੇ, ਉਹਦੇ ਉੱਥੇ ਖਾਤੇ, ਇਹਦੀਆਂ ਕੋਈ ਜਾਇਦਾਦਾਂ ਹੀ ਬਣੀਆਂ ਹੋਣਗੀਆਂ। ਐਡੀ ਕੋਈ ਰਿਸ਼ਵਤ ਕੋਈ ਰੱਖ ਨਹੀਂ ਸਕਦਾ ਅਕਾਊਂਟ 'ਚ।
ਬਿਲਕੁਲ ਬਿਲਕੁਲ ਨਹੀਂ ਰੱਖ ਸਕਦਾ, ਨਹੀਂ ਰੱਖ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ ਗੀ। ਤੇ ਤੁਹਾਨੂੰ ਮੈਨੂੰ ਲੱਗਦਾ ਵੀ ਤੁਸੀਂ ਇੱਕ ਜਿਹੜਾ ਬਹੁਤ ਹੀ ਉਹੋ ਜਿਹੇ ਰਸਤੇ ਤੇ ਚੱਲ ਰਹੇ ਹੋ ਜਿਹੜਾ ਕਿ ਕਹਿ ਲਓ ਕਿ ਵੀ ਖਤਰਿਆਂ ਨਾਲ ਭਰਪੂਰ ਹੈ।
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ?
ਉਹ ਵੇਖੋ, ਕਹਿੰਦਾ ਮਰਿਆ ਤਾਂ ਹੈਗਾ ਹੀ ਆ, ਹੁਣ ਜੇ ਮਰਨਾ ਮੌਤੋਂ ਬੁਰਾ ਵਿਛੋੜਾ ਤੇ ਉਦੋਂ ਬੁਰੀ ਬਦਨਾਮੀ ਆ। ਤੇ ਆਪਾਂ ਮਰਨ ਤੋਂ ਕੀ, ਮੇਰੀ 45 ਸਾਲ ਉਮਰ ਹੋ ਗਈ, ਜੇ 5-7 ਸਾਲ ਵੱਧ ਜੀ ਲਾਂਗੇ ਫਿਰ ਕੀ ਹੋਊਗਾ?
ਹੂੰ। ਹੂੰ।
ਫਿਰ ਕੀ ਹੁਣ ਜੇ ਮੈਂ ਪੂਛ ਚੱਡਿਆ ਹੀ ਲਵਾਂਗਾ ਫਿਰ ਮੈਨੂੰ ਜਨਤਾ ਨਹੀਂ ਛੱਡਣਾ।
ਜਨਤਾ ਨੇ ਨਹੀਂ ਛੱਡਣਾ।
ਪਰ ਜਨਤਾ ਨੇ ਮੇਰਾ ਸਾਥ ਨਹੀਂ ਦਿੱਤਾ। ਚਲ ਜਨਤਾ ਖਰੇ ਕੋਈ ਮੇਰੇ ਲਈ ਖਰੇ ਕਿੰਨੀਆਂ ਕੁ ਦੁਆਵਾਂ ਕਰਦੇ ਹੋ ਵੀ ਲੋਕ ਉਦੋਂ ਛਡਾਉਂਦੇ ਆ ਘੋਲਦੇ ਨੂੰ ਪਹਿਲਾਂ ਭਲਵਾਨ ਨੂੰ ਵੇਂਹਦੇ ਆ ਵੀ ਭਲਵਾਨ 'ਚ ਹਿੰਮਤ ਕਿੰਨੀ ਕੁ ਆ, ਵੀ ਅਸੀਂ ਖੜ ਜਾਈਏ ਤੇ ਭਲਵਾਨ ਪਹਿਲਾਂ ਹੀ ਮੋਕ ਮਾਰ ਜੇ।
ਪਹਿਲਾਂ ਹੀ ਮੋਕ ਮਾਰ।
ਇਹ ਗੱਲਾਂ ਨੇ, ਜਨਤਾ ਵੀ ਆਪਦੇ ਥਾਂ ਤੇ ਸਹੀ ਆ। ਲੋਕੀ ਵੋਟਾਂ ਕਿਹਨੂੰ ਪਾਉਂਦੇ ਨੇ, ਉਹ ਕਿਹਨੂੰ ਜਿਤਾਉਂਦੇ, ਉਹ ਸ਼ਾਮਲ ਕਿਹੜੀ ਪਾਰਟੀ ਹੁੰਦਾ। ਜਨਤਾ ਵੀ ਇੱਕ ਐਡੀ ਦੁਖੀ ਹੋਈ ਵੀ ਨਾ, ਜਨਤਾ ਜਾਵੇ ਤੇ ਜਾਵੇ ਕਿੱਧਰ?
ਜਾਵੇ ਬਿਲਕੁਲ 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 ਸਹੀ ਗੱਲਾਂ ਕੀਤੀਆਂ ਸਾਰੇ ਜੀ।
ਹੈਂ?
ਤੇ ਚਲੋ ਅਸੀਂ ਆਸ ਕਰਦੇ ਹਾਂ ਕਿ ਵੀ ਜਿਹੜੀ ਇਹ ਜਿਹੜਾ ਵਿਜੀਲੈਂਸ ਵੱਲੋਂ ਪਰਚਾ ਦਰਜ ਕੀਤਾ ਗਿਆ, ਇਹਦੀ ਜਾਂਚ ਸਹੀ ਤਰੀਕੇ ਨਾਲ ਹੋਵੇ ਤੇ ਹੋਰ ਵੀ ਜਿਹੜੇ ਲੋਕ ਹੈ ਇਹਦੇ ਵਿੱਚ ਤੁਹਾਡੇ ਕਹਿਣ ਮੁਤਾਬਕ ਜਿਵੇਂ ਜਿਵੇਂ ਤੁਸੀਂ ਦੱਸਿਆ ਹੈਗਾ ਵੀ ਬਹੁਤ ਹੋਰ ਲੋਕ ਸ਼ਾਮਲ ਨੇ, ਉਹਨਾਂ ਦੇ ਨਾਮ ਵੀ ਸਾਹਮਣੇ ਆਉਣ ਤੇ ਨਾਲ ਜਿਹੜੇ ਉਹ ਅਧਿਕਾਰੀ ਵੀ ਤੇ ਕਰਮਚਾਰੀ ਵੀ ਜਿਨ੍ਹਾਂ ਨੇ ਜਾਣੀ ਦੀ ਇਹ ਸਾਰੇ ਘਪਲੇ ਨੂੰ ਅੰਜਾਮ ਦਿੱਤਾ, ਉਹ ਸਾਰਿਆਂ ਦੇ ਚਿਹਰੇ ਸਾਹਮਣੇ ਆਉਣ।
ਹਾਂਜੀ, ਬਿਲਕੁਲ ਜੀ,
ਤੇ ਨਾਲ ਹੀ ਤੁਹਾਡਾ NH 71 ਵਾਲਾ ਜਿਹੜਾ ਹੈਗਾ ਮਸਲਾ ਜਿਹੜਾ ਤੁਸੀਂ ਚੱਕ ਰਹੇ ਆ, ਉਮੀਦ ਕਰਦੇ ਹਾਂ ਕਿ ਵੀ ਉਹਦੇ ਚੋਂ ਵੀ ਕੁਛ ਨਾ ਕੁਛ ਨਿਕਲ ਕੇ ਆਵੇ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਨਹੀਂ ਸਾਰਾ ਕੁਝ ਹੀ ਨਿਕਲੇਗਾ ਜੀ।
ਹਾਂ,
ਇਹਦਾ ਜਿਹੜਾ ਇਹਦਾ ਮਸਲਾ ਵਾ, ਇਹਦਾ ਕੋਈ ਇਹ ਪੰਜਾਬ ਲੈਵਲ ਦਾ ਮਸਲਾ ਨਹੀਂਗਾ, ਭਾਰਤ ਲੈਵਲ ਦਾ ਘਪਲਾ ਬਹੁਤ ਵੱਡੇ ਪੱਧਰ ਦਾ ਵਾ।
ਮੈਂ ਆਪਣੇ ਲੋਕਾਂ ਦੇ ਬਿਹਾਫ ਤੇ GDB news ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਦਰਸ਼ਕ ਵੀ ਤੇ GDB news ਵੀ ਤੁਹਾਡੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਰਹਿਣਗੇ। ਸ਼ੁਰੂ ਤੋਂ ਕਰਦੇ ਆਏ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ, ਤੇ ਹੋਰ ਵੀ ਮੀਡੀਆ ਨੂੰ ਅਪੀਲ ਕਰਦੇ ਹਾਂ ਕਿ ਇਸ ਆਵਾਜ਼ ਨੂੰ ਉੱਪਰ ਤੱਕ ਲੈ ਕੇ ਜਾਇਆ ਜਾਵੇ ਤਾਂ NH 71 ਤੇ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕਰੋੜਾਂ ਨਹੀਂ, ਅਰਬਾਂ ਨਹੀਂ, ਖਰਬਾਂ ਖਰਬਾਂ ਰੁਪਏ ਦਾ ਜਿਹੜਾ ਘਪਲਾ ਜਿਹੜਾ ਹੈ ਉਹ ਸਾਹਮਣੇ ਆ ਸਕਦਾ ਹੈ। ਸਾਰਸ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਇਸੇ ਦਲੇਰੀ ਨਾਲ ਲੱਗੇ ਰਹੋ।
ਨਹੀਂ, ਕੋਈ
GDB news ਵੱਲੋਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ
ਨਹੀਂ, thank you, thank you, thank you ਜੀ।